ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਬਹੁਤ ਮੇਰੀਆਂ ਭੈਣਾਂ ਨੂੰ ਆਸ ਸੀਗੀ ਇਸ ਨਵੀਂ ਕਲੈਕਸ਼ਨ ਦੀ, ਕਾਫੀ ਮੈਸੇਜ ਆ ਰਹੇ ਸੀ, ਜਲਦੀ ਜਲਦੀ ਪੀਸ ਓਪਨ ਕਰੋ ਜੀ, ਸਾਨੂੰ ਦਿਖਾਓ। ਲਓ ਜੀ, ਅਸੀਂ ਲੈ ਕੇ ਆਏ ਤੁਹਾਡੇ ਵਾਸਤੇ DASS ਬ੍ਰਾਂਡ ਦੇ ਅੱਜ ਕੱਟ ਪੀਸ ਓਪਨ ਕੀਤੇ ਆ ਜੀ ਅਸੀਂ। ਬਹੁਤ ਸਾਰੀਆਂ ਮੇਰੀਆਂ ਭੈਣਾਂ ਸ਼ਾਪ ਤੇ ਵੀ ਵਿਜ਼ਿਟ ਕੀਤਾ ਤੇ ਜਿਨ੍ਹਾਂ ਨੇ ਪੀਸ ਸਾਡੇ ਕੋਲੋਂ ਬਾਏ ਕੀਤੇ ਆ, ਕਿਉਂਕਿ ਜਿਹੜੇ ਲੋਕਲ ਕਸਟਮਰ ਆ ਜੀ ਉਹ ਰਹਿ ਜਾਂਦੇ ਸੀ ਸਾਡੇ। ਤੇ ਹੁਣ ਅਸੀਂ ਦਿਖਾਉਣ ਲੱਗੇ ਆ ਤੁਹਾਨੂੰ ਜਿਹੜੀਆਂ ਮੇਰੀਆਂ ਆਨਲਾਈਨ ਭੈਣਾਂ ਜਿਹੜੀਆਂ ਸਾਡੇ ਨਾਲ ਜੁੜੀਆਂ ਹੋਈਆਂ ਜੀ। ਦੇਖੋ, ਪਹਿਲਾ ਪੀਸ ਚੈੱਕ ਕਰੋ, ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਪ੍ਰਿੰਟ ਹੈ। LIVIA ਦੀ DASS ਕਾਟਨ ਰਹਿਣ ਵਾਲੀ ਆ। ਪ੍ਰਾਈਸ ਮਿਲਣਾ ਤੁਹਾਨੂੰ, ਜਿਹੜਾ ਤੁਹਾਨੂੰ ਪ੍ਰਾਈਸ ਪਊਗਾ ਜੀ 125 ਰੁਪਏ ਪਰ ਮੀਟਰ ਇਹ ਪੀਸ ਪੈਣ ਵਾਲਾ ਜੀ। 625 ਦਾ ਸੂਟ ਪਊਗਾ ਜੀ ਜਿਹੜਾ ਤੁਹਾਨੂੰ ਅੱਜ, ਚੈੱਕ ਕਰ ਸਕਦੇ ਹੋ ਜੀ। DASS ਬ੍ਰਾਂਡ ਦਾ ਸੂਟ 625 ਦਾ ਪੈਣ ਵਾਲਾ ਜੀ, ਚੈੱਕ ਕਰ ਸਕਦੇ ਹੋ। ਆਲ ਓਵਰ ਸੂਟ ਪਊਗਾ। ਜੇਕਰ ਮੈਚਿੰਗ ਲਓਗੇ, ਕੈਮਰਿਕ ਬਾਟਮ ਲਓਗੇ ਤਾਂ ਤੁਹਾਨੂੰ ਇਸ ਦੇ ਵਿੱਚ ਵੀ ਲੈਸ ਪਊਗਾ ਜੀ ਸੂਟ। ਪਹਿਲਾ ਪ੍ਰਿੰਟ ਇਹ ਸੀ, ਇਹਦੀ ਕੱਟ 3.5 ਮੀਟਰ ਸੀ। ਜੇਕਰ ਮੇਰੀ ਭੈਣ ਨੇ ਕਿਸੇ ਨੇ ਫਰੋਕ ਲੈਣੀ ਹੈ, ਠੀਕ ਹੈ ਜੀ, ਜੇ ਕਿਸੇ ਮੇਰੀ ਭੈਣ ਨੇ ਫਰੋਕ ਬਣਾਉਣੀ ਤਾਂ ਇਹ ਵਾਲਾ ਪੀਸ ਲੈ ਸਕਦੀ ਹੈ ਸਾਡੀ। ਇਹ ਦੋ ਪੀਸ ਮਿਲਣ ਵਾਲੇ ਆ ਤੁਹਾਨੂੰ। ਇਹ ਵਾਲਾ ਪੀਸ ਚੈੱਕ ਕਰੋ ਜੀ, ਪ੍ਰਿੰਟ ਦੇਖੋ, ਬਹੁਤ ਜ਼ਿਆਦਾ ਪਿਆਰਾ ਪ੍ਰਿੰਟ ਰਹਿਣ ਵਾਲਾ ਇਹ ਵਾਲੇ ਪੀਸ ਦਾ। ਇਹਦੀ ਜਿਹੜੀ ਕੱਟ ਰਹਿਣ ਵਾਲੀ ਹੈ 4 ਮੀਟਰ ਦੀ ਰਹਿਣ ਵਾਲੀ ਹੈ ਜੀ, 4 ਮੀਟਰ ਦੀ ਕੱਟ ਰਹਿਣ ਵਾਲੀ ਹੈ ਜੀ। ਚੈੱਕ ਕਰੀ ਚੱਲੋ, ਬਹੁਤ ਪਿਆਰਾ ਪੀਸ ਰਹਿਣ ਵਾਲਾ ਹੈ, ਪ੍ਰਿੰਟ ਬੜਾ ਪਿਆਰਾ ਜਿਹਾ। ਇਹ ਵਾਲਾ ਪੀਸ ਵੀ ਤੁਹਾਨੂੰ ਦੋ ਪੀਸਾਂ ਦੇ ਵਿੱਚ ਮਿਲੂਗਾ। ਚੈੱਕ ਕਰੋ, ਪ੍ਰਿੰਟ ਦੇਖੋ, ਤੁਸੀਂ ਸ਼ਰਟ ਬਣਾ ਸਕਦੇ ਹੋ ਦੋ ਪੀਸਾਂ ਨੂੰ ਮਿਲਾ ਕੇ ਜੀ। ਬਹੁਤ ਪਿਆਰਾ ਜਿਹਾ ਪੀਸ ਹੈ ਜੀ। ਇਹ ਵਾਲਾ ਪੀਸ ਪਊਗਾ ਤੁਹਾਨੂੰ 1.5-1.5 ਮੀਟਰ ਦੇ ਦੋ ਪੀਸ ਪੈਣ ਵਾਲੇ ਆ ਜੀ। ਪ੍ਰਿੰਟ ਬਹੁਤ ਹੀ ਜ਼ਿਆਦਾ ਪਿਆਰਾ ਰਹਿਣ ਵਾਲਾ ਹੈ ਜੀ। ਇਹ ਵਾਲਾ ਪ੍ਰਿੰਟ ਚੈੱਕ ਕਰੋ ਜੀ, ਬਹੁਤ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਸਟੱਫ ਤੁਹਾਨੂੰ ਦੱਸਣ ਦੀ ਕੋਈ ਲੋੜ ਨਹੀਂ DASS ਬ੍ਰਾਂਡ ਬਾਰੇ, ਬਹੁਤ ਹੀ ਸੁਪੀਰੀਅਰ ਕੁਆਲਿਟੀ ਦਾ ਸਟੱਫ ਹੁੰਦਾ ਜੀ ਇਹ DASS ਬ੍ਰਾਂਡ। ਚੈੱਕ ਕਰ ਸਕਦੇ ਹੋ, LIVIA ਦੀ DASS ਕਾਟਨ ਹੈ ਜੀ, ਬਹੁਤ ਪਿਆਰੀ ਅਲੱਗ ਜੀ ਡਿਫਰੈਂਟ ਜੀ ਇਹਨਾਂ ਦਾ ਪ੍ਰਿੰਟ ਹੁੰਦਾ, ਡਿਫਰੈਂਟ ਜਿਹਾ ਪ੍ਰਿੰਟ ਹੁੰਦਾ ਜੀ ਤੇ ਸਟੱਫ ਵੀ ਡਿਫਰੈਂਟ ਹੀ ਹੁੰਦਾ ਜੀ। ਚੈੱਕ ਕਰੀ ਚਲੋ ਪ੍ਰਿੰਟ, ਬਹੁਤ ਪਿਆਰੇ ਪ੍ਰਿੰਟ ਰਹਿਣ ਵਾਲੇ ਆ ਜੀ। ਇਹ ਵਾਲਾ ਪ੍ਰਿੰਟ ਦੇਖੋ ਜੀ, ਵਾਈਟ ਬਾਟਮ ਦੇ ਨਾਲ ਤੁਸੀਂ ਇਹ ਲੈ ਸਕਦੇ ਹੋ। ਬਹੁਤ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ ਆ ਸਾਰੇ, ਠੀਕ ਹੈ ਜੀ। ਇਹ ਵਾਲਾ ਚੈੱਕ ਕਰੋ ਬਲੈਕ ਦੇ ਵਿੱਚ। ਜਲਦੀ ਜਲਦੀ ਸਕਰੀਨਸ਼ਾਟ ਲਾਓ ਤੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਤੁਹਾਨੂੰ 4.25 ਮੀਟਰ ਦੀ ਕੱਟ 'ਚ ਪੈਣ ਵਾਲਾ ਜੀ, ਠੀਕ ਹੈ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ 2.5 ਮੀਟਰ ਸ਼ਰਟ ਪੀਸ ਪਊਗੀ ਤੁਹਾਨੂੰ, 2.5 ਮੀਟਰ ਸ਼ਰਟ ਪੀਸ ਪੈਣ ਵਾਲਾ ਹੈ। ਦੇਖੋ ਜੀ, ਬਹੁਤ ਜ਼ਿਆਦਾ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ ਆ।
ਇਹ 3.5 ਮੀਟਰ ਦੀ ਕੱਟ 'ਚ ਪਊਗਾ ਜੀ। ਚੈੱਕ ਕਰੋ, ਬਹੁਤ ਜ਼ਿਆਦਾ ਪਿਆਰਾ ਜਿਹਾ ਪ੍ਰਿੰਟ ਰਹੂਗਾ। LIVIA brand ਹੈ ਜੀ, DASS ਦੀ LIVIA ਕੋਟਨ ਹੈ। 3.5 ਮੀਟਰ ਦੀ ਕੱਟ 'ਚ ਪੈਣ ਵਾਲਾ ਜੀ ਇਹ ਵਾਲਾ ਪੀਸ। ਜਿਹੜੀਆਂ ਮੇਰੀਆਂ ਭੈਣਾਂ ਦੀ ਲੈਂਥ ਜ਼ਿਆਦਾ ਆਉਂਦੀ ਹੈ, ਲੰਬੀਆਂ, ਉਹ ਇਹ ਵਾਲਾ ਪੀਸ ਲੈ ਸਕਦੀਆਂ। ਚੈੱਕ ਕਰੋ ਜੀ ਪ੍ਰਿੰਟ, ਇਹ ਵਾਲਾ ਪ੍ਰਿੰਟ ਚੈੱਕ ਕਰੋ, ਬੜੇ ਪਿਆਰੇ ਜਿਹੇ ਪ੍ਰਿੰਟ ਮਿਲਣ ਵਾਲੇ ਤੁਹਾਨੂੰ। ਦੇਖੋ ਜੀ, ਇਹ ਵਾਲਾ ਦੇਖੋ ਜੀ, ਸਾਰੇ ਪ੍ਰਿੰਟ ਬਹੁਤ ਹੀ ਜ਼ਿਆਦਾ ਪਿਆਰੇ ਰਹਿਣ ਵਾਲੇ ਆ DASS brand ਦੇ। ਦੇਖੋ, ਬਹੁਤ ਹੀ ਜ਼ਿਆਦਾ ਪਿਆਰਾ ਜਿਹਾ ਪੀਸ ਹੈ। 2.5 ਮੀਟਰ ਦੀ ਸ਼ਰਟ ਰਹਿਣ ਵਾਲੀ ਹੈ ਇਹ। ਠੀਕ ਹੈ ਜੀ, ਇਹ ਵਾਲਾ ਪੀਸ ਚੈੱਕ ਕਰੋ, ਪ੍ਰਿੰਟ ਦੇਖੋ ਜੀ, ਸਰਦਾਰੀ ਜਿਹੇ ਕਲਰ ਰਹਿਣ ਵਾਲੇ ਆ ਜੀ। ਸਾਰੇ ਪੀਸ ਜਿਹੜੇ ਆ ਸਰਦਾਰੀ ਜਿਹੇ ਕਲਰ ਰਹਿਣ ਵਾਲੇ ਆ। ਚੈੱਕ ਕਰੀ ਚਲੋ ਪ੍ਰਿੰਟ, 2.25 ਮੀਟਰ ਦਾ ਸ਼ਰਟ ਪੀਸ ਰਹਿਣ ਵਾਲਾ ਜੀ। ਇਹ ਵਾਲਾ ਪੀਸ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਪੀਸ ਹੈ। ਇਹ 1.5 ਮੀਟਰ ਦੀ ਕੱਟ 'ਚ ਰਹੂਗਾ। ਇਹ ਵੀ ਸ਼ਰਟ ਪੀਸ ਪੈਣ ਵਾਲਾ। ਇਹ ਦੋ ਤਿੰਨ ਪੀਸ ਲੈ ਸਕਦੇ ਹੋ ਜੀ ਇਦਾਂ ਦੇ ਸਾਡੇ ਕੋਲੋਂ, ਪੂਰਾ ਸੂਟ ਵੀ ਲੈ ਸਕਦੇ ਹੋ ਤੁਸੀਂ। ਠੀਕ ਹੈ ਜੀ, ਇਹ ਵਾਲਾ ਦੇਖੋ ਜੀ, ਇਹ ਵੀ ਤੁਸੀਂ ਸਾਡੇ ਕੋਲ ਇੱਕ ਪੀਸ ਹੋਰ ਲੈ ਸਕਦੇ ਹੋ। ਸ਼ਰਟ ਪੀਸ ਵੀ ਤੁਹਾਨੂੰ ਮਿਲੂਗਾ ਇਸ ਪੀਸਾਂ ਦੇ ਵਿੱਚ, 3-4 ਮੀਟਰ ਕੱਪੜੇ 'ਚ ਲੈ ਸਕਦੇ ਹੋ ਜੀ। ਇਹ ਵਾਲਾ ਪ੍ਰਿੰਟ ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਦੇਖੋ ਜੀ, ਆਫ ਵਾਈਟ ਬਾਟਮ ਦੇ ਨਾਲ ਲੈ ਸਕਦੇ ਹੋ। ਪਲੇਨ ਤੁਹਾਨੂੰ ਆਫ ਵਾਈਟ ਬਾਟਮ ਵੀ ਸਾਡੇ ਕੋਲੋਂ ਮਿਲ ਜੂਗੀ ਜੀ। ਤੁਸੀਂ ਪਲੇਨ ਆਫ ਵਾਈਟ ਬਾਟਮ ਲੈਣੀ ਹੈ ਜੀ, ਦੇਖੋ ਜੀ, ਇਹਦੇ ਨਾਲ ਤੁਸੀਂ ਇਦਾਂ ਲੈ ਸਕਦੇ ਹੋ ਜੀ। ਇਹ ਵਾਲਾ ਕਲਰ ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ। ਚੈੱਕ ਕਰੋ, ਪ੍ਰਿੰਟ ਦੇਖੋ ਜੀ, ਸੋਹਣੇ ਸੋਹਣੇ ਪ੍ਰਿੰਟ ਮਿਲਣ ਵਾਲੇ ਆ ਜੀ ਤੁਹਾਨੂੰ DASS brand ਦੇ ਵਿੱਚ। ਸਾਰੇ ਡਿਫਰੈਂਟ ਜੇ ਜਿਹੜੇ ਨਵੇਂ ਪ੍ਰਿੰਟ ਆਏ ਆ ਜੀ, ਉਹ ਵਾਲੇ ਪ੍ਰਿੰਟ ਤੁਹਾਨੂੰ ਮਿਲਣਗੇ DASS ਦੇ ਵਿੱਚ। 2.25 ਮੀਟਰ ਦੀ ਕੱਟ ਹੈ ਜੀ ਇਹ। ਦੇਖੋ ਜੀ, ਇਹ ਚੈੱਕ ਕਰੋ, ਇਹ ਵੀ ਪ੍ਰਿੰਟ ਬੜਾ ਪਿਆਰਾ ਜਿਹਾ ਡਿਫਰੈਂਟ ਜਿਹਾ ਪ੍ਰਿੰਟ ਰਹਿਣ ਵਾਲਾ ਜੀ। ਪੂਰਾ 5 ਮੀਟਰ ਸੂਟ ਰਹੂਗਾ ਜੀ ਇਹ। ਇਹ ਵਾਲਾ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਦੇਖੋ ਜੀ, ਚੈੱਕ ਕਰੋ ਜੀ, ਇਹ ਵੀ ਤੁਸੀਂ ਆਫ ਵਾਈਟ ਬਾਟਮ ਨਾਲ ਲੈ ਸਕਦੇ ਹੋ ਜੀ। ਬਹੁਤ ਪਿਆਰਾ ਸੂਟ ਬਣਨਾ ਆਫ ਵਾਈਟ ਬਾਟਮ ਦੇ ਨਾਲ।
ਦੇਖੋ ਜੀ, ਪ੍ਰਿੰਟ ਤੁਹਾਨੂੰ ਇੱਕ ਤੋਂ ਇੱਕ ਵੱਧ ਕੇ ਮਿਲੇਗਾ DASS ਦੇ ਵਿੱਚ। ਬਹੁਤ ਪਿਆਰੇ ਜੀ ਪ੍ਰਿੰਟ ਰਹਿਣ ਵਾਲੇ ਆ ਜੀ। ਦੇਖੋ ਜੀ, ਇਹਦੇ ਨਾਲ ਤੁਸੀਂ ਮਸਟਰਡ ਸ਼ੇਡ ਦੀ ਬਾਟਮ ਵੀ ਲਗਾ ਸਕਦੇ ਹੋ। ਇਹ ਵਾਲਾ ਪੀਸ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ ਹੈ। ਇਹ ਵਾਲਾ ਚੈੱਕ ਕਰੋ ਜੀ, 4.5 ਮੀਟਰ ਦੀ ਕੱਟ ਰਹੂਗੀ ਜੀ। ਇਹ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣਾ, ਕਲਰ ਵੀ ਬੜਾ ਪਿਆਰਾ ਜਿਹਾ। ਇਹ ਵਾਲਾ ਚੈੱਕ ਕਰੋ ਪ੍ਰਿੰਟ, ਬਹੁਤ ਹੀ ਪਿਆਰਾ ਜਿਹਾ ਪੀਸ ਹੈ ਜੀ। ਇਹ ਚੈੱਕ ਕਰੋ ਜੀ, 1.75 ਮੀਟਰ ਦੀ ਕੱਟ ਵਿੱਚ ਬਣੂਗਾ ਜੀ। ਜਿਹੜੀਆਂ ਮੇਰੇ ਭੈਣਾਂ ਪਤਲੀਆਂ ਲੈ ਸਕਦੀਆਂ, ਸ਼ਰਟ ਪੀਸ ਬਣ ਜੂਗਾ ਜੀ ਉਹਨਾਂ ਦਾ। ਇਹ ਚੈੱਕ ਕਰੋ ਜੀ, ਇਹ ਵੀ 3.75 ਮੀਟਰ ਰਹਿਣ ਵਾਲਾ ਜੀ। ਇਹ ਵਾਲਾ ਦੇਖੋ ਜੀ, ਬਹੁਤ ਪਿਆਰਾ ਜਿਹਾ ਲਾਈਟ ਸ਼ੇਡ ਹੈ, ਸਰਦਾਰੀ ਕਲਰ ਰਹਿਣ ਵਾਲਾ ਹੈ। ਕੱਟ ਪੈਣੀ ਤੁਹਾਨੂੰ 4 ਮੀਟਰ ਦੇ ਤੱਕ। ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ ਜੀ। ਸਾਰੇ ਜਿਹੜੇ ਪ੍ਰਿੰਟ ਮਿਲਣ ਵਾਲੇ ਆ, ਡਿਫਰੈਂਟ ਜਿਹੇ ਪ੍ਰਿੰਟ ਮਿਲਣ ਵਾਲੇ ਆ। ਠੀਕ ਹੈ ਜੀ, ਇਹ ਚੈੱਕ ਕਰੋ ਜੀ, ਇਹ ਤੁਹਾਨੂੰ ਹੋਰ ਵੀ ਪੀਸ ਮਿਲ ਜਾਣਗੇ ਇਦਾਂ ਦੇ ਨਾਲ ਦੇ ਪ੍ਰਿੰਟ ਦੇ। ਇਹ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ। ਇਹ ਵਾਲਾ ਚੈੱਕ ਕਰੋ, ਅੰਬੀਆਂ ਵਾਲਾ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਕਲਰ ਵੀ ਬੜਾ ਪਿਆਰਾ ਜਿਹਾ ਰਹੂਗਾ ਜੀ। ਇਹ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ। ਆਫ ਵਾਈਟ ਬਾਟਮ ਨਾਲ ਬਹੁਤ ਪਿਆਰਾ ਬਣਨਾ ਜੀ ਇਹ ਵਾਲਾ ਸੂਟ। ਦੇਖੋ ਜੀ, ਇਹ ਚੈੱਕ ਕਰੋ ਜੀ ਪ੍ਰਿੰਟ। ਦੇਖੋ ਜੀ, ਇਹਦੀ ਕੱਟ ਰਹਿਣ ਵਾਲੀ ਹੈ ਜੀ 4 ਮੀਟਰ। ਪ੍ਰਿੰਟ ਦੇਖੋ ਕਿੰਨਾ ਪਿਆਰਾ, 4 ਮੀਟਰ ਦੀ ਕੱਟ ਰਹੂਗੀ ਜੀ ਇਹਦੀ। ਠੀਕ ਹੈ ਜੀ, ਇਹ 2.25 ਮੀਟਰ ਦੀ ਕੱਟ ਰਹੂਗੀ ਜੀ। ਦੇਖੋ ਜੀ, ਇਹ ਵਾਲਾ ਪ੍ਰਿੰਟ ਦੇਖੋ ਜੀ, ਇਹ ਵੀ 4.5 ਮੀਟਰ ਦੀ ਕੱਟ ਵਿੱਚ ਰਹੂਗਾ। ਕਲਰ ਦੇਖੋ ਜੀ ਕਿੰਨਾ ਪਿਆਰਾ ਸਰਦਾਰੀ ਕਲਰ ਰਹਿਣ ਵਾਲਾ। ਇਹ ਵਾਲਾ ਪੀਸ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹੂਗਾ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ, ਇਹ ਵੀ 4.5 ਮੀਟਰ ਦੀ ਕੱਟ ਤੱਕ ਰਹੂਗਾ ਜੀ। ਪ੍ਰਿੰਟ ਦੇਖੋ ਕਿੰਨਾ ਪਿਆਰਾ ਜੀ। ਇਹ ਵਾਲਾ ਚੈੱਕ ਕਰੋ, ਅੰਬੀਆਂ ਦਾ ਪ੍ਰਿੰਟ ਹੈ, ਬਹੁਤ ਪਿਆਰਾ ਪੀਸ ਰਹਿਣ ਵਾਲਾ। ਇਹਨਾਂ ਤੁਸੀਂ ਸਾਡੇ ਕੋਲੋਂ ਬਾਟਮ ਵੀ ਲੈ ਸਕਦੇ ਹੋ। ਦੇਖੋ ਜੀ, ਇਹ ਵਾਲੀ ਬਾਟਮ ਲੈ ਸਕਦੇ ਹੋ ਜਾਂ ਇਹ ਵਾਲੀ ਵੀ ਲਗਾ ਸਕਦੇ ਹੋ ਜੀ। ਠੀਕ ਹੈ ਜੀ, 2.5 ਮੀਟਰ ਦੀ ਕੱਟ ਰਹਿਣ ਵਾਲੀ ਹੈ।
ਇਹ 4.25 ਮੀਟਰ ਪੀਸ 4.25 ਤੱਕ ਮਿਲੂਗਾ ਇਸ। ਇਹ ਦੋ ਤਿੰਨ ਪੀਸਾਂ 'ਚ ਮਿਲੂਗਾ ਤੁਹਾਨੂੰ ਤੇ 4.25 ਮੀਟਰ ਦੀ ਕੱਟ ਮਿਲੂਗੀ ਜੀ। ਚੈੱਕ ਕਰੀ ਚਲੋ ਜੀ। ਇਹ ਵਾਲਾ ਪੀਸ ਦੇਖੋ, ਇਹ 4.75 ਮੀਟਰ ਦੀ ਕੱਟ ਤੱਕ ਪੈਣ ਵਾਲਾ ਜੀ। ਕਲਰ ਦੇਖੋ ਕਿੰਨਾ ਪਿਆਰਾ ਜੀ, ਮਾਊਸ ਜਿਹਾ ਕਲਰ ਹੈ, ਬਰਾਊਨ ਜਿਹਾ, ਤੇ ਪ੍ਰਿੰਟ ਵੀ ਬਹੁਤ ਪਿਆਰਾ ਜੀ। ਸਾਰੇ ਪ੍ਰਿੰਟ ਬੜੇ ਪਿਆਰੇ ਪਿਆਰੇ ਰਹਿਣ ਵਾਲੇ ਆ ਜੀ। ਆਹ ਚੈੱਕ ਕਰੋ ਜੀ, ਕਿੰਨਾ ਪਿਆਰਾ ਪ੍ਰਿੰਟ ਰਹਿਣ ਵਾਲਾ ਜੀ। ਦੇਖੋ ਜੀ, ਬਹੁਤ ਹੀ ਜ਼ਿਆਦਾ ਪਿਆਰਾ ਪ੍ਰਿੰਟ ਹੈ। ਇਹ ਵਾਲਾ ਚੈੱਕ ਕਰੋ, ਦੇਖੋ ਜੀ ਪੀਸ ਦੇਖੋ ਜੀ ਕਿੰਨੇ ਪਿਆਰੇ ਆ, ਸਾਰੇ ਪੀਸ ਬਹੁਤ ਪਿਆਰੇ ਰਹਿਣ ਵਾਲੇ ਆ। ਇਹ ਵਾਲਾ ਚੈੱਕ ਕਰੋ, ਇਹ ਵਾਲਾ ਜਿਹੜਾ ਤੁਹਾਨੂੰ ਪੀਸ ਪਊਗਾ ਜੀ, ਇਹ 6.5 ਮੀਟਰ ਦੀ ਕੱਟ ਤੱਕ ਪਊਗਾ ਜੀ। ਦੋ ਪੀਸ ਮਿਲਣਗੇ ਤੁਹਾਨੂੰ। ਜਿਹੜੀਆਂ ਮੇਰੀਆਂ ਭੈਣਾਂ ਥੋੜ੍ਹੀਆਂ ਜਿਹੀਆਂ ਹੈਲਥੀ ਹੁੰਦੀਆਂ, ਉਹ ਲੈ ਸਕਦੀਆਂ। 6.5 ਮੀਟਰ ਪਊਗਾ ਜੀ ਆਹ ਵਾਲਾ ਦੋ ਪੀਸਾਂ ਦੇ ਵਿੱਚ ਤੁਹਾਨੂੰ। ਠੀਕ ਹੈ ਜੀ, ਇਹ ਚੈੱਕ ਕਰੋ, ਪ੍ਰਿੰਟ ਦੇਖੋ ਕਿੰਨਾ ਸੋਹਣਾ ਪ੍ਰਿੰਟ ਬਣਿਆ। 4.25 ਮੀਟਰ ਦੀ ਕੱਟ ਹੈ ਜੀ ਇਹਦੀ। ਆਲ ਓਵਰ ਸੂਟ ਬਣਾ ਸਕਦੇ ਹੋ, ਡਿਜ਼ਾਈਨ ਕਰ ਸਕਦੇ ਹੋ ਜੀ, ਲੈਸਾਂ ਲਗਾ ਕੇ ਬਹੁਤ ਪਿਆਰੇ ਸੂਟ ਬਣਨੇ ਆ ਤੁਹਾਡੇ। ਇਹ ਚੈੱਕ ਕਰੋ ਪ੍ਰਿੰਟ ਆਫ ਵਾਈਟ ਦੇ ਵਿੱਚ 3.5 ਮੀਟਰ ਦੀ ਕੱਟ ਚ। ਠੀਕ ਹੈ, ਜਿਹੜੀਆਂ ਮੇਰੀਆਂ ਭੈਣਾਂ ਪਤਲੀਆਂ ਲੈ ਸਕਦੀਆਂ ਜੀ। ਇਹ ਵਾਲਾ ਪ੍ਰਿੰਟ ਦੇਖੋ ਜੀ, ਇਹ ਵੀ ਤੁਹਾਨੂੰ ਦੋ ਪੀਸਾਂ ਦੇ ਵਿੱਚ ਪੈਣ ਵਾਲਾ ਹੈ। ਠੀਕ ਹੈ ਜੀ, ਦੋ ਪੀਸ ਮਿਲਣਗੇ ਸਾਡੇ ਕੋਲੋਂ। ਦੇਖੋ ਜੀ, ਪੂਰਾ ਸੂਟ ਲੈ ਸਕਦੇ ਹੋ ਤੁਸੀਂ। 5 ਮੀਟਰ ਦੀ ਕੱਟ 'ਚ ਵੀ ਪਊਗਾ, 2.5 ਮੀਟਰ ਦੀ ਕੱਟ 'ਚ ਵੀ ਪਊਗਾ ਜੀ। ਦੇਖੋ ਪ੍ਰਿੰਟ ਦੇਖੋ ਕਿੰਨਾ ਪਿਆਰਾ ਤੇ ਕਲਰ ਤਾਂ ਉਸ ਤੋਂ ਵੀ ਜ਼ਿਆਦਾ ਪਿਆਰਾ ਜੀ। ਇੱਕ ਪੀਸ ਤੁਹਾਨੂੰ 4 ਮੀਟਰ ਵਿੱਚ ਮਿਲੂਗਾ, ਇੱਕ 4 ਮੀਟਰ ਦਾ ਮਿਲਣ ਵਾਲਾ, ਇੱਕ 5 ਮੀਟਰ ਦਾ ਮਿਲਣ ਵਾਲਾ ਜੀ। ਇਹ ਵਾਲਾ ਚੈੱਕ ਕਰੋ। ਠੀਕ ਹੈ ਜੀ, 3, 3.25 ਮੀਟਰ ਦੀ ਕੱਟ ਹੈ। ਫਰੋਕ ਬਣਾ ਸਕਦੇ ਹੋ ਤੁਸੀਂ ਇਹ ਵਾਲਾ ਲੈ ਕੇ। ਪਿਓਰ ਕਾਟਨ, DASS ਦੀ LIVIA ਕਾਟਨ ਹੈ ਜੀ ਇਹ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ 4 ਮੀਟਰ ਦੀ ਕੱਟ ਵਿੱਚ ਪੈਣ ਵਾਲਾ ਹੈ। ਪ੍ਰਿੰਟ ਬਹੁਤ ਜ਼ਿਆਦਾ ਪਿਆਰੇ ਰਹਿਣ ਵਾਲੇ ਆ ਜੀ। ਠੀਕ ਹੈ ਜੀ, ਆਹ ਚੈੱਕ ਕਰੋ ਪ੍ਰਿੰਟ, ਇਹ ਵੀ ਤੁਹਾਨੂੰ ਦੋ ਤਿੰਨ ਪੀਸ ਮਿਲਣਗੇ। ਇਹ 3.25 ਮੀਟਰ ਦੀ ਕੱਟ 'ਚ ਆ। ਦੇਖੋ ਪ੍ਰਿੰਟ ਦੇਖੋ ਜੀ, ਕਿੰਨਾ ਸੋਹਣਾ ਪ੍ਰਿੰਟ ਰਹਿਣ ਵਾਲਾ ਇਹਦਾ। ਠੀਕ ਹੈ, ਇਹਦੇ ਵਿੱਚ ਤੁਹਾਨੂੰ ਪੀਸ ਹੋਰ ਮਿਲਣ ਵਾਲੇ ਆ ਜੀ। ਦੇਖੋ, ਇੱਕ ਇਹ ਵਾਲਾ ਪੀਸ ਮਿਲੂਗਾ ਜੀ ਇਹਦੇ ਵਿੱਚ। ਇਹ ਵੀ ਤੁਹਾਨੂੰ 3.25 ਮੀਟਰ ਦਾ ਪੀਸ ਇਹ ਆ ਜੀ, 3.25 ਮੀਟਰ ਦਾ ਇਹ ਆ, 6.5 ਮੀਟਰ ਸਟੱਫ ਪੈਣ ਵਾਲਾ ਜੀ ਤੁਹਾਨੂੰ। ਇਹ ਬੜਾ ਪਿਆਰਾ ਜਿਹਾ ਪ੍ਰਿੰਟ ਹੈ ਤੇ ਤੁਸੀਂ ਬਣਾ ਸਕਦੇ ਹੋ ਪੂਰਾ ਸੂਟ, ਜਿਹੜੀਆਂ ਮੇਰੀਆਂ ਭੈਣਾਂ ਜ਼ਿਆਦਾ ਹੈਲਥੀ ਆ। ਇਹ ਆਫ ਵਾਈਟ ਦੇ ਵਿੱਚ ਹੈ ਜੀ, ਇਹ ਸ਼ਰਟ ਪੀਸ ਮਿਲੂਗਾ ਤੁਹਾਨੂੰ। ਆਫ ਵਾਈਟ ਦੇ ਵਿੱਚ ਸ਼ਰਟ ਪੀਸ ਮਿਲੂਗਾ। ਆਫ ਵਾਈਟ ਬਾਟਮ ਲੈ ਲਓ ਜੀ ਨਾਲ। ਦੇਖੋ ਲੁੱਕ ਦੇਖੋ ਜੀ ਕਿੰਨੀ ਪਿਆਰੀ ਆਉਣੀ ਹੈ ਇਹ ਵਾਲੇ ਪੀਸ ਦੀ।
ਠੀਕ ਹੈ ਜੀ, ਇਹ ਚੈੱਕ ਕਰੋ ਜੀ, ਚੈੱਕ ਕਰੀ ਚਲੋ ਪ੍ਰਿੰਟ। ਇਹ ਵੀ 3.25 ਮੀਟਰ ਦੀ ਕੱਟ 'ਚ ਮਿਲਣ ਵਾਲਾ ਸ਼ਰਟ ਪੀਸ ਹੈ ਜੀ। ਬਹੁਤ ਪਿਆਰਾ ਸ਼ਰਟ ਪੀਸ ਹੈ, ਪ੍ਰਿੰਟ ਬਹੁਤ ਜ਼ਿਆਦਾ ਪਿਆਰੇ ਰਹਿਣ ਵਾਲੇ ਆ। ਇਹ ਦੇਖੋ ਜੀ, 4.5 ਮੀਟਰ ਦੀ ਕੱਟ 'ਚ ਬਣੂਗਾ। ਠੀਕ ਹੈ ਜੀ, ਜਿਹੜੀ ਪ੍ਰਾਈਸ ਰਹਿਣੀ ਹੈ ਉਹ 125 ਰੁਪਏ, 125 ਰੁਪਏ ਪਰ ਮੀਟਰ ਰਹਿਣਾ। 625 ਦਾ ਤੁਹਾਨੂੰ ਸੂਟ ਪੈਣ ਵਾਲਾ। ਜੇਕਰ ਪਲੇਨ ਬਾਟਮ ਨਾਲ ਲੈ ਰਹੇ ਹੋ ਤਾਂ ਇਸ ਤੋਂ ਵੀ ਬਹੁਤ ਘੱਟ ਪੈਣਾ ਜੀ। ਸਟੱਫ ਬਹੁਤ ਫਾਈਨ ਹੁੰਦਾ ਜੀ DASS ਦਾ ਤੇ ਪ੍ਰਿੰਟ ਬਹੁਤ ਜ਼ਿਆਦਾ ਡਿਫਰੈਂਟ ਹੁੰਦੇ ਆ ਜੀ ਇਹਨਾਂ ਦੇ। ਇਹ ਵਾਲਾ ਪ੍ਰਿੰਟ ਦੇਖੋ, ਇਹ ਵੀ ਤੁਹਾਨੂੰ ਪਹਿਲਾਂ ਵੀ ਇੱਕ ਪੀਸ ਦਿਖਾਇਆ ਸੀ। ਦੇਖੋ ਜੀ, ਇਹ ਸਨ ਅੱਜ ਦੇ ਸਾਡੇ DASS brand ਦੇ ਕੱਟ ਪੀਸ। ਇਹਨਾਂ ਪੀਸਾਂ ਵਿੱਚ ਜਿਹੜਾ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਸਾਡੇ ਕੋਲੇ ਕੋਟਨ ਦੇ ਦੁਪੱਟੇ ਆਏ ਆ, ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਰਹਿਣ ਵਾਲਾ। ਠੀਕ ਹੈ ਜੀ, ਵਰਕ ਹੋਇਆ ਦੁਪੱਟੇ ਉੱਪਰ, ਆਰੀ ਵਰਕ ਹੋਇਆ ਜੀ। ਦੇਖੋ ਕਲਰ ਦੇਖੋ, ਬਹੁਤ ਪਿਆਰਾ। ਪਲੇਨ ਤੁਸੀਂ ਪਲੇਨ ਸੂਟਾਂ ਨਾਲ ਇਹ ਵਾਲੇ ਦੁਪੱਟੇ ਲੈ ਸਕਦੇ ਹੋ। ਬਿਲਕੁਲ ਪਿਓਰ ਕਾਟਨ ਰਿਓਨ ਦੇ ਵਿੱਚ ਰਹਿਣ ਵਾਲਾ ਜੀ ਇਹ ਵਾਲਾ ਦੁਪੱਟਾ, ਪੂਰਾ ਖੁੱਲਾ ਡੁੱਲਾ ਦੁਪੱਟਾ ਰਹੂਗਾ ਜੀ। ਆਮ ਡੇਲੀ ਤੁਸੀਂ ਲੈ ਸਕਦੇ ਹੋ ਘਰ, ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ। ਪ੍ਰਾਈਸ ਸਿਰਫ ਤੁਹਾਨੂੰ ਪੈਣ ਵਾਲੀ ਹੈ 175। 175 ਦਾ ਤੁਹਾਨੂੰ ਇਹ ਵਾਲਾ ਪੀਸ ਪੈਣ ਵਾਲਾ ਜੀ। ਇੱਕ ਇਹਦੇ ਵਿੱਚ ਕਲਰ ਆਊਗਾ ਰੈੱਡ ਕਲਰ, ਦੇਖੋ ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਇਹਦੇ ਵਿੱਚ ਦੋ ਤਿੰਨ ਕਲਰ ਹੀ ਮਿਲਨੇ ਆ ਜੀ ਤੁਹਾਨੂੰ ਅਵੇਲੇਬਲ ਹੈ। 175 ਦਾ ਦੁਪੱਟਾ ਪੈਣ ਵਾਲਾ ਜੀ। ਚੈੱਕ ਕਰੋ ਜੀ, ਇਹ ਵਾਈਨ ਸ਼ੇਡ ਦੇ ਵਿੱਚ ਪਊਗਾ ਤੁਹਾਨੂੰ। ਪੂਰੇ ਦੁਪੱਟੇ ਉੱਪਰ ਆਰੀ ਵਰਕ ਹੋਇਆ ਜੀ। ਵਾਈਟ ਸੂਟਾਂ ਦੇ ਨਾਲ ਵੀ ਬਹੁਤ ਪਿਆਰੇ ਲੱਗਦੇ ਆ ਦੁਪੱਟੇ ਕਾਟਨ ਦੇ। 175 ਦਾ ਤੁਹਾਨੂੰ ਇਹ ਵਾਲਾ ਦੁਪੱਟਾ ਪੈਣ ਵਾਲਾ। ਠੀਕ ਹੈ ਜੀ, ਪਲੀਜ਼ ਮੇਰੀ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਬਟਨ ਪ੍ਰੈਸ ਕਰਿਓ ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਮਿਲ ਸਕੇ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕੱਲ੍ਹ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ ਜੀ।